चार पांच लड़के आए पहले अंदर, उससे काम के बारे में पूछने लगे कि काम खाली है। उसके बाद फिर उसको पकड़ के कूटने लगे।
क्या क्या मारा?
तलवार तलवार पूरी लेके आया था।
ਭਾਈ, ਦਿਨ ਦਿਹਾੜੇ ਸਾਰਾ ਕੁਝ ਹੋਇਆ, ਤੁਹਾਡੇ ਸਾਹਮਣੇ ਵੀਡੀਓ ਸਾਨੂੰ ਦਿੱਤੀ ਆਪਾਂ ਵੀਡੀਓ ਤੇ। ਦਿਨ ਦਿਹਾੜੇ ਇੱਥੇ ਇੱਟਾਂ ਉੱਟਾਂ ਮਾਰੀਆਂ, ਤਲਵਾਰਾਂ ਮਾਰੀਆਂ, ਦਿਨ ਦਿਹਾੜੇ ਵਿੱਚ ਵੜ ਗਏ ਅੰਦਰ, ਬਹੁਤ ਜ਼ਿਆਦਾ ਕੁੱਟਿਆ। ਮੁੰਡੇ ਦੀ ਹਾਲਤ ਬਹੁਤ ਖਰਾਬ ਹੈ, ਉਹਨੂੰ ਸ- ਉਹਨਾਂ ਨੂੰ ਆਪਾਂ ਡੀਐਮਸੀ ਰੈਫਰ ਕੀਤਾ ਵਾ।
ਮਤਲਬ Ludhiana ਸੇਫ ਨਹੀਂ ਰਿਹਾ?
ਨਹੀਂ ਜੀ, ਬਿਲਕੁਲ ਸੇਫ ਨਹੀਂ ਹੈਗਾ Ludhiana.
गुंडागर्दी एकदम करा रही है यहाँ की सरकार, जो भी है, जो पुलिस है, सब गुंडागर्दी हो रहा है। सामने आपको देख रहे हैं कि खींच के अंदर बाहर लाया।
ਸ਼ਰੇਆਮ ਦਾਤ ਹੀ
ਸ਼ਰੇਆਮ ਦਾਤ ਮਾਰ ਰਹੇ, ਤਲਵਾਰਾਂ ਮਾਰ ਰਹੇ, ਇੱਟਾਂ ਮਾਰ ਰਹੇ ਆ ਜੀ। ਕੈਮਰੇ ਨਾ ਲੱਗੇ ਹੁੰਦੇ ਤਾਂ ਕੁਝ ਸਾਨੂੰ ਪਤਾ ਹੀ ਨਾ ਚੱਲਦਾ। ਕ- ਕੁਦਰਤੀ ਕੈਮਰੇ ਲੱਗੇ ਸੀ, ਕੈਮਰੇ ਤੇ ਵੀ ਇੱਟਾਂ ਮਾਰਦੇ ਪਏ ਆ। ਤੁਸੀਂ ਦੇਖਿਆ ਵੀਡੀਓ ਦੇ ਵਿੱਚ, ਬਹੁਤ ਬੁਰਾ ਹਾਲ ਹੈ।
ਸਰ, ਪੁਲਿਸ ਦਾ ਡਰ ਹੀ ਨਹੀਂ ਰਿਹਾ ਹੈ। ਸਰੇਆਮ ਲੋਕ ਵੈਪਨਸ ਲੈ ਕੇ ਘੁੰਮ ਰਹੇ ਨੇ ਤੇ ਇਹਦਾ ਮਤਲਬ ਕਿ ਲਾਅ ਐਂਡ ਆਰਡਰ ਜ਼ੀਰੋ ਹੈ ਸਿਟੀ ਦੇ ਵਿੱਚ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੀ, ਤਾਂ Ludhiana ਸ਼ਹਿਰ ਦੇ ਵਿੱਚ ਆਏ ਦਿਨ ਕ੍ਰਾਈਮ ਜਿਹੜਾ ਵੱਧਦਾ ਜਾ ਰਿਹਾ। ਹੁਣ ਦੁਕਾਨਾਂ ਕੀ, ਘਰਾਂ ਦੇ ਵਿੱਚ ਕੀ, ਹੁਣ ਤੁਹਾਡੀ ਫੈਕਟਰੀਆਂ ਦੇ ਵਿੱਚ ਵੀ ਵੜ ਕੇ ਤੁਹਾਨੂੰ ਅੰਦਰੋਂ ਖਿੱਚ ਕੇ ਕੁੱਟਿਆ ਜਾ ਸਕਦਾ ਵਾ। ਇਹ ਅਸੀਂ ਨਹੀਂ ਕਹਿ ਰਹੇ, ਸੀਸੀਟੀਵੀ ਫੁਟੇਜ ਕਹਿ ਰਹੀ ਹੈ। ਅਸੀਂ ਇੱਕ ਇਲਾਕੇ ਦੇ ਵਿੱਚ, ਡਾਬਾ ਰੋਡ ਇਲਾਕੇ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਇੱਕ ਆਈਸਕ੍ਰੀਮ ਦੀ ਫੈਕਟਰੀ ਹੈ। ਉਹਦੇ ਵਿੱਚ ਕਾਰੀਗਰ ਕੰਮ ਕਰ ਰਿਹਾ ਹੁੰਦਾ ਵਾ, ਮਾਲਕ ਹੀ ਕਿਹਾ ਜਾ ਸਕਦਾ, ਕੰਮ ਕਰ ਰਿਹਾ ਹੁੰਦਾ। ਤਿੰਨ ਦਹਿਸ਼ਤਗਰਦ ਆਉਂਦੇ ਨੇ, ਉਸ ਨੂੰ ਫੈਕਟਰੀ ਦੇ ਅੰਦਰੋਂ ਖਿੱਚ ਕੇ ਬਾਹਰ ਲਿਆਂਦੇ ਨੇ, ਫਿਰ ਉਸ ਦੀ ਬਾਹਰ ਆ ਕੇ ਇੱਕ ਤੇਜ਼ਧਾਰ ਹਥਿਆਰ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ, ਜਿਹੜਾ ਜੇਰੇ ਇਲਾਜ Ludhiana ਦੇ ਕਿਸੇ ਹਸਪਤਾਲ ਦੇ ਵਿੱਚ ਹੈ। ਲੇਕਿਨ ਇਹ ਪਰਿਵਾਰ ਹੀ ਹੈ, ਗੱਲਬਾਤ ਕਰਦੇ ਹਾਂ। ਅੱਗੇ ਆ ਜਾਓ। क्या नाम है आपका?
श्रवण विश्वकर्मा।
कौन सा इलाका है?
ज्ञानचंद नगर।
क्या हुआ क्या?
हुआ सर, हमें कुछ पता नहीं लगा है। जैसे भाई, हम तीन भाई हैं, बीच वाला भाई यहाँ पे अकेला था। चार पांच लड़के आए पहले अंदर, उससे काम के बारे में पूछने लगे कि काम खाली है। उसके बाद फिर उसको पकड़ के कूटने लगे।
क्या क्या मारा?
तलवार तलवार पूरी लेके आया था।
बाहर आइए कि अब पूरा भी ये हस कौन से अस्पताल में दाखिल अभी, कैसी कंडीशन कैसी उसकी?
गरेवाल रेफर कर दिया सर।
हम्म, गरेवाल?
हाँ जी।
नहीं नहीं, रेफर कर दिया कि कंडीशन कैसी बताई जा रही है?
कंडीशन ख़राब है, इसीलिए तो रेफर किया।
हम्म, तो पुलिस ने क्या किया?
अभी तक तो कोई कार्रवाई नहीं हुआ।
ये मेरे ख्याल से पीछे ही थाना है।
हाँ जी।
पाँच सौ मीटर की दूरी पे ही है।
हाँ जी, हाँ जी।
ਕੀ ਘੱਟ ਹੈ?
ਪੰਜ ਸੌ ਮੀਟਰ ਦੀ ਦੂਰੀ ਤੇ ਭਾਈ ਥਾਣਾ।
ਤੇ ਉਹਨਾਂ ਪਰਵਾਹ ਨਹੀਂ ਸੀਗੀ ਯਾਰ?
चौबीस घंटा हुआ, कोई परवाह नहीं है।
ਚੁ- ਭਾਈ, ਦਿਨ ਦਿਹਾੜੇ ਸਾਰਾ ਕੁਝ ਹੋਇਆ, ਤੁਹਾਡੇ ਸਾਹਮਣੇ ਵੀਡੀਓ ਸਾਨੂੰ ਦਿੱਤੀ ਆਪਾਂ ਵੀਡੀਓ ਤੇ। ਦਿਨ ਦਿਹਾੜੇ ਇੱਥੇ ਇੱਟਾਂ ਉੱਟਾਂ ਮਾਰੀਆਂ, ਤਲਵਾਰਾਂ ਮਾਰੀਆਂ, ਦਿਨ ਦਿਹਾੜੇ ਵਿੱਚ ਵੜ ਗਏ ਅੰਦਰ, ਬਹੁਤ ਜ਼ਿਆਦਾ ਕੁੱਟਿਆ। ਮੁੰਡੇ ਦੀ ਹਾਲਤ ਬਹੁਤ ਖਰਾਬ ਹੈ, ਉਹਨੂੰ ਸ- ਉਹਨਾਂ ਨੂੰ ਆਪਾਂ ਡੀਐਮਸੀ ਰੈਫਰ ਕੀਤਾ ਵਾ।
ਮਤਲਬ Ludhiana ਸੇਫ ਨਹੀਂ ਰਿਹਾ?
ਨਹੀਂ ਜੀ, ਬਿਲਕੁਲ ਸੇਫ ਨਹੀਂ ਹੈਗਾ Ludhiana.
ਹੈਂ? ਸੋਚਦੇ ਕਿ ਯੋਗੀ ਆਦਿੱਤਿਆਨਾਥ ਕੋਲ ਜਾਣਾ ਸੇਫ ਹੈ?
बिल्कुल।
हाँ जी, हाँ जी।
ਦੱਬ ਕੇ ਬੋਲੋ ਕੀ ਹੈਂ?
सही सही। सही।
ਪੰਜਾਬ ਸੇਫ ਨਹੀਂ ਹੈ?
नहीं, बिल्कुल सेफ नहीं है।
भाजी।
ਫਿਰ ਉਹਨੂੰ ਪਰਵਾਹ ਨਹੀਂ ਸੀ, ਅੰਦਰੋਂ ਖਿੱਚ ਕੇ ਲਿਆਇਆ।
ਜੇ ਪਰਵਾਹ ਹੁੰਦਾ ਤਾਂ ਫਿਰ ਖਿੱਚਦੇ ਨਹੀਂ।
गुंडागर्दी है सर, गुंडागर्दी एकदम करा रही है यहाँ की सरकार, जो भी है, जो पुलिस है, सब गुंडागर्दी हो रहा है। सामने आपको देख रहे हैं कि खींच के अंदर बाहर लाया है।
तो आपने पुलिस को वीडियो दी?
पुलिस को तो ए, दी है।
दी है? क्या अभी कार्रवाई हुई?
अभी तक तो कोई कार्रवाई नहीं हुई।
पर्चा भी नहीं हुआ?
पर्चा भी नहीं हुआ।
ਖਾਲੀ ਐਪਲੀਕੇਸ਼ਨ। ਪਰਚਾ ਵੀ ਨਹੀਂ ਹੋਇਆ, ਸਿਰਫ ਦਰਖਾਸਤ ਦਿੱਤੀ ਹੈ, ਚੌਵੀ ਘੰਟੇ ਤੋਂ ਉੱਪਰ ਹੋ ਗਿਆ ਸਰ।
ਬੰਦਾ ਮਰ ਜੇ ਚਾਹੇ।
ਬੰਦਾ ਚਾਹੇ ਮਰ ਜੇ ਜੀ, ਕੋਈ ਪਰਵਾਹ ਨਹੀਂ ਹੈਗੀ ਪੁਲਿਸ ਨੂੰ, ਕੋਈ ਪੁਲਿਸ ਨੂੰ ਕੋਈ ਪਰਵਾਹ ਨਹੀਂ ਹੈਗੀ ਜੀ।
ਬਹੁਤ ਬੁਰਾ ਹਾਲ ਹੋਇਆ ਸਰ, ਉਹ ਤਾਂ ਬਚ ਗਿਆ ਸ਼ੁਕਰ ਉੱਪਰ ਵਾਲੇ ਦੀ। ਅੱਛਾ ਠੀਕ ਹੈ, ਹੁਣ ਫਿਲਹਾਲ ਫਿਰ ਤੋਂ ਫਿਰ ਰੈਫਰ किया है।
ਮਤਲਬ ਕਿੰਨਾ ਕੁ ਹਾਲਾਤ ਮਾੜੇ ਨੇ? ਮੈਂ ਗੱਲ ਕਰਦਾ, ਤੁਹਾਡੇ ਕੋਲ ਪੁੱਛਣਾ ਚਾਹੁੰਦਾ ਕਿ ਹੁਣ ਕੰਮ ਕਰਦੇ ਡਰ ਲੱਗਦਾ ਹੈ?
बिल्कुल डर लगता है, बिल्कुल डर लग रहा है।
ਕੀ ਸੋਚਦੇ ਹੋ?
ये सरकार की कमी है।
सर, तो मेरा तो आज दिल करा मैं आज यहाँ से चला जाऊँ, इतना बुरा हाल है यहाँ का।
ਪਹਿਲਾਂ ਤਾਂ ਯੂਪੀ ਸੁਣਦੇ ਸੀਗੇ, ਪਹਿਲੇ ਯੂਪੀ ਚ ਆਹ ਹੋ ਗਿਆ, ਯੂਪੀ ਚ ਉਹ ਹੋ ਗਿਆ।
यूपी बिहार तो सर सुधर गया, पर उससे ਮਾੜਾ हाल यहाँ का है, लुधियाने का।
ਯਾਰ, ਇਹ ਦਹਿਸ਼ਤਗਰਦਾਂ ਨੂੰ ਪਰਵਾਹ ਹੀ ਨਹੀਂ ਹੈ ਕਿ ਕੀ ਮਾਰ ਕੀ ਰਹੇ ਨੇ। ਸਰੇਆਮ ਜਿਹੜੀ ਵੀਡੀਓ ਤੁਸੀਂ ਭੇਜੀ, ਉਹਦੇ ਚ ਸਰੇਆਮ ਦਾਤ ਹੀ
ਸਰੇਆਮ ਸਰੇਆਮ ਦਾਤ ਮਾਰ ਰਹੇ, ਤਲਵਾਰਾਂ ਮਾਰ ਰਹੇ, ਇੱਟਾਂ ਮਾਰ ਰਹੇ ਆ ਜੀ। ਕੈਮਰੇ ਨਾ ਲੱਗੇ ਹੁੰਦੇ ਤਾਂ ਕੁਝ ਸਾਨੂੰ ਪਤਾ ਹੀ ਨਾ ਚੱਲਦਾ। ਕ- ਕੁਦਰਤੀ ਕੈਮਰੇ ਲੱਗੇ ਸੀ, ਕੈਮਰੇ ਤੇ ਵੀ ਇੱਟਾਂ ਮਾਰਦੇ ਪਏ ਆ। ਤੁਸੀਂ ਦੇਖਿਆ ਵੀਡੀਓ ਦੇ ਵਿੱਚ, ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਕੀਤਾ ਜੀ।
ਲੇਕਿਨ ਆ ਵੀਰ ਵੀ ਹੈ, ਵੀਰ, ਇਸ ਇਲਾਕੇ ਦੇ ਹੀ ਰਹਿਣ ਵਾਲੇ ਤੁਸੀਂ ਯਾਰ?
ਜੀ ਸਰ, ਮੈਂ ਗਿੱਲ ਰੋਡ ਤੋਂ ਰਹਿਣ ਵਾਲਾ ਜੀ ਤੇ ਇਹ ਸਾਡੇ ਨੋਨ ਹੈਗੇ ਆ ਤੇ ਇੱਥੇ ਆਏ ਆ ਅਸੀਂ। ਮੈਂ ਟਵੀਟ ਕਰਕੇ ਡੀਜੀਪੀ ਵਗੈਰਾ ਨੂੰ ਸਭ ਨੂੰ ਟੈਗ ਵੀ ਕੀਤਾ ਹੈ, ਪਰ ਟਵਿੱਟਰ ਤੋਂ ਵੀ ਉਹਨਾਂ ਨੇ ਅਥਾਰਟੀਜ਼ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੈ। ਟਵਿੱਟਰ ਤੇ ਦੋ ਤਿੰਨ ਵਾਰੀ ਮੈਂ ਕਮਿਸ਼ਨਰ ਆਫ Ludhiana, ਬਾਕੀ ਹੋਰ ਹਾਇਰ ਅਥਾਰਟੀਜ਼ ਨੂੰ ਟੈਗ ਕੀਤਾ ਹੈ, ਬਟ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਹੈ। It means ਉਹ ਸਾਇਲੈਂਟ ਨੇ ਜੀ।
ਤੇ ਯਾਰ, ਫਿਰ ਆਪਾਂ ਸੁਰੱਖਿਅਤ ਕਿੱਦਾਂ? ਟਵੀਟ ਕਰਤਾ, ਸਭ ਕੁਝ ਕਰਤਾ, ਪ੍ਰਸ਼ਾਸਨ ਦੀ ਨਿਗਾਹ 'ਚ ਵੀ, ਐਡਮਿਨਿਸਟ੍ਰੇਟਰ ਦੀ ਨਿਗਾਹ 'ਚ ਵੀ ਆ ਗਿਆ, ਸਭ ਮਾਮਲਾ ਆ ਗਿਆ, ਲੇਕਿਨ ਕੋਈ ਹਜੇ ਤੱਕ ਕੁਝ ਵੀ ਐਕਸ਼ਨ ਨਹੀਂ ਲਿੱਤਾ ਗਿਆ। ਲੇਕਿਨ ਸੇਫ ਕਿੱਦਾਂ? ਆਏ ਦਿਨ ਪੰਜ ਵਜੇ ਬੰਦਾ ਬਾਹਰ ਨਿਕਲੇ, ਉੱਤੇ ਦਾਤ ਮਾਰ ਦਿੱਤੇ ਜਾਂਦੇ ਨੇ। ਫੈਕਟਰੀ ਦੇ ਅੰਦਰ ਵੜ ਕੇ ਬੰਦਾ ਚੱਕ ਕੇ ਬਾਹਰ ਦਾਤ ਮਾਰ ਦਿੱਤੇ ਜਾਂਦੇ ਨੇ। ਉਹ ਜਾਵੇ ਕਿੱਥੇ?
ਸਰ, ਪੁਲਿਸ ਦਾ ਡਰ ਹੀ ਨਹੀਂ ਰਿਹਾ ਹੈ। ਸਰੇਆਮ ਲੋਕ ਵੈਪਨਸ ਲੈ ਕੇ ਘੁੰਮ ਰਹੇ ਨੇ ਤੇ ਇਹਦਾ ਮਤਲਬ ਕਿ ਲਾਅ ਐਂਡ ਆਰਡਰ ਜ਼ੀਰੋ ਹੈ ਸਿਟੀ ਦੇ ਵਿੱਚ। That's why ਜਿਹੜੇ ਕ੍ਰਿਮੀਨਲਸ ਨੇ ਉਹ ਇੰਨੇ ਨਿਡਰ ਹੋ ਕੇ ਇਦਾਂ ਦੇ ਐਕਸ਼ਨਸ ਲੈ ਪਾ ਰਹੇ ਨੇ। ਅਗਰ ਪੁਲਿਸ ਦਾ ਡਰ ਹੋਵੇ ਤੇ ਕੋਈ ਇਦਾਂ ਦਾ ਹਥਿਆਰ ਲੈ ਕੇ ਘੁੰਮ ਹੀ ਨਹੀਂ ਸਕਦਾ। ਇਸ ਕਰਕੇ ਇਹ ਸਭ ਪ੍ਰਸ਼ਾਸਨ ਦੀ ਗਲਤੀ ਹੈ ਜੀ।
ਅਗਰ ਬੰਦਾ ਮਰ ਜਾਂਦਾ ਇੱਥੇ ਫਿਰ?
ਫਿਰ ਪ੍ਰਸ਼ਾਸਨ ਬੈਠਾ ਸੀਗਾ, ਜਿੱਦਾਂ ਹੁਣ ਚੁੱਪ ਬੈਠਾ ਹੈ, ਉਹ ਇਦਾਂ ਹੀ ਬੈਠਾ ਰਹਿਣਾ ਸੀਗਾ। ਜੇ ਐਕਸ਼ਨ ਲੈਣਾ ਹੁੰਦਾ ਤੇ ਚੌਵੀ ਘੰਟੇ ਦੇ ਵਿੱਚ ਹਜੇ ਤੱਕ ਐਕਸ਼ਨ ਨਾ ਲਿਆ ਜਾਂਦਾ।
ਫਿਰ ਕੱਟੀ ਜਾ ਸਕਦੀ ਹੈ।
ਜੋ ਕਿ ਹਜੇ ਤੱਕ ਕੱਟੀ ਨਹੀਂ ਗਈ, ਕੋਈ ਵੀ ਅਰੈਸਟ ਨਹੀਂ ਹੋਇਆ, ਸਾਰੇ ਕ੍ਰਿਮੀਨਲਸ ਐਂ ਹੀ ਘੁੰਮ ਰਹੇ ਨੇ। ਉਹਨਾਂ ਨੂੰ ਤਾਂ ਸਗੋਂ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ ਕਿ ਜੀ ਪੁਲਿਸ ਕੀ ਕਰ ਰਹੀ ਹੈ, ਕੁਝ ਨਹੀਂ ਕਰ ਰਹੀ ਜੀ, ਅਸੀਂ ਤਾਂ ਹਜੇ ਤੱਕ ਘੁੰਮ ਰਹੇ ਹਾਂ, ਅਸੀਂ ਮਾਰ ਵੀ ਆਂਦੇ ਤੇ ਹਜੇ ਤੱਕ ਫ੍ਰੀ ਹੋਣਾ ਸੀ ਅਸੀਂ।
ਕੀ ਕਹੋਗੇ ਸਰਕਾਰਾਂ ਨੂੰ?
सरकार सर कुछ काम ही नहीं कर रहा, आप क्या बोले। अब हॉस्पिटल लेके भाई को घूम रहे हैं हम, अभी तक कोई कार्रवाई नहीं हुआ।
ਇਹ ਉਹ ਹੈ ਡੱਬਾ ਰੋਡ ਹੈ, ਥਾਣਾ ਪੰਜ ਸੌ ਦੂਰੀ ਤੇ ਹੈ, ਲੇਕਿਨ ਤਸਵੀਰ ਮੈਂ ਤੁਹਾਨੂੰ ਦਿਖਾ ਦੇਵਾਂ। ਲੇਕਿਨ ਜਿਸ ਹਿਸਾਬ ਨਾਲ ਵੀਡੀਓ ਤੁਸੀਂ ਦੇਖ ਰਹੇ ਹੋ, ਤੇਜ਼ ਧਾਰ ਹਥਿਆਰ ਨਾਲ ਮਾਰੀ ਜਾ ਰਹੇ ਮਾਰੀ ਜਾ ਰਹੇ ਨੇ, ਫੈਕਟਰੀ ਦੇ ਅੰਦਰੋਂ ਕੱਢ ਕੇ ਬਾਹਰ ਲਿਆਇਆ ਜਾ ਰਿਹਾ। ਲੇਕਿਨ ਪੁਲਿਸ ਇਹਨਾਂ ਦੇ ਕਹਿਣ ਦੇ ਮੁਤਾਬਿਕ ਚੌਵੀ ਘੰਟੇ ਹੋ ਗਏ, ਚੌਵੀ ਘੰਟੇ ਹੋਣ ਦੇ ਬਾਵਜੂਦ ਵੀ ਕੋਈ ਵੀ ਐਫ ਆਈ ਆਰ ਨਹੀਂ ਕੱਟੀ ਗਈ। ਪਰਿਵਾਰ ਆਪਣੇ ਜੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਲੇਕਿਨ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਹੁਣ ਦੇਖਦੇ ਹਾਂ, ਖਬਰ ਚੱਲਣ ਤੋਂ ਬਾਅਦ ਤਾਂ ਮਾਨ ਸਾਹਿਬ ਤੁਸੀਂ ਤਾਂ ਐਕਸ਼ਨ ਵਿੱਚ ਆ ਜਾਂਦੇ ਹੋ। ਸੀਪੀ ਸਾਹਿਬ, ਤੁਹਾਡੇ ਫੋਰਸ ਨੂੰ ਵੀ ਕਹੋ ਕਿਤੇ ਨਾ ਕਿਤੇ ਹੁਣ ਆਵਾਮ ਦੀ ਤਾਂ ਰਾਖੀ ਕਰ ਲੈਣ ਕਿ ਜਿਹੜੇ ਇੱਦਾਂ ਦੇ ਕ੍ਰਾਈਮ ਨੂੰ ਅ, ਅੰਜਾਮ ਦਿੰਦੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਦਿਓ ਕਿ ਪੰਜਾਬ ਦਾ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਵੇ। ਜਿਹੜੇ ਆ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਉੱਤੇ ਨਕੇਲ ਪਾਈ ਜਾਵੇ ਤਾਂ ਕਿ ਸਾਡਾ ਪੰਜਾਬ ਦੁਬਾਰਾ ਕ੍ਰਾਈਮ ਮੁਕਤ ਹੋ ਸਕੇ। ਹੈਲੋ।
ਹੈਲੋ।
ਸੁਖਵਿੰਦਰ ਭਾਜੀ ਗੱਲ ਕਰ ਰਹੇ ਹੋ ਡਾਬੇ ਥਾਣੇ ਤੋਂ?
ਬੋਲ ਬੋਲ, ਹਾਂ।
ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ ਭਾਜੀ।
ਹਾਂਜੀ, ਬੋਲੋ ਜੀ।
ਭਾਜੀ, ਤੁਹਾਡੇ ਇਲਾਕੇ ਦੇ ਵਿੱਚ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਜਿਹਦੇ ਵਿੱਚ ਮੁੰਡੇ ਨੂੰ ਦਾਤ ਨਾਲ ਅ, ਤਲਵਾਰਾਂ ਨਾਲ ਕੁੱਟਿਆ ਮਾਰਿਆ ਜਾ ਰਿਹਾ ਫੈਕਟਰੀ ਵਿੱਚੋਂ ਕੱਢ ਕੇ। ਉਹ ਮਾਮਲਾ ਕੀ ਹੈ ਸਰ?
ਮਾਮਲਾ ਹੀ ਪਤਾ ਕਰਦੇ ਫਿਰਦੇ ਆ ਜੀ, ਉਹ ਬੰਦੇ ਨੂੰ ਕੀ ਕਹਿੰਦੇ ਆ, ਸਟੇਟਮੈਂਟ ਦੇਣ ਦੇ ਫਿੱਟ ਨਹੀਂ ਹੁੰਦਾ ਉਹ, ਉੱਥੇ ਆ ਹਸਪਤਾਲ ਹੀ ਸੀ।
ਲੇਕਿਨ ਅ, ਲੇਕਿਨ ਸਰ, ਜਿਹੜੇ ਆ ਦਹਿਸ਼ਤਗਰਦ ਜਿਹੜੇ ਦਹਿਸ਼ਤਗਰਦੀ ਕਰ ਰਹੇ ਨੇ, ਇਹ ਆਇਡੈਂਟੀਫਾਈ ਹੋ ਪਾਏ ਕੌਣ ਨੇ ਕੌਣ ਨਹੀਂ ਹੈ?
ਹਜੇ ਕੀ ਕਹਿੰਦੇ ਆ, ਉਹ ਬਿਆਨ ਲਿਖਾਊਗਾ, ਉਹ ਵੀ ਦੱਸੂ ਨਾ ਵੀ ਕੌਣ ਕੌਣ ਨਹੀਂ। ਵੈਸੇ ਅਸੀਂ ਆਪਣੇ ਤੌਰ ਤੇ ਪੜਤਾਲ ਕਰ ਰਹੇ ਹਾਂ।
ਤੁਸੀਂ ਆਪਣੇ ਵੱਲੋਂ ਪੜਤਾਲ ਕਰ ਰਹੇ ਹੋ, ਲੇਕਿਨ ਉਹਦੇ ਪਰਿਵਾਰ ਨੇ, ਕਿਸੇ ਜੀ ਨੇ ਆਪਣੇ ਬਿਆਨ ਲਿਖਾਏ ਨਹੀਂ ਗੇ?
ਬਿਆਨ ਉਹਨੂੰ ਹੁਣ ਵੀ ਉਹਦੇ ਕੋਲ ਆਇਆ, ਹਜੇ ਉਹ ਅਨਫਿੱਟ ਤਾਂ ਤੇ ਬਾਕੀ ਉਹਦੇ ਪਰਿਵਾਰ ਨਾਲ ਰਾਬਤਾ ਕਾਇਮ ਕਰਦੇ ਕੀ ਕਹਿੰਦੇ।
ਲੇਕਿਨ ਲੇਕਿਨ ਸੁਖਵਿੰਦਰ ਜੀ, ਇਹਦੇ ਵਿੱਚ ਜਿਹੜੇ ਦਹਿਸ਼ਤਗਰਦ ਨੇ, ਜਿਹੜੇ ਆ ਪੁਲਿਸ ਦਾ ਖੋਫ ਨਹੀਂ ਦੇਖਦੇ ਜਾਂ ਪੁਲਿਸ ਦੀ ਖਾਕੀ ਦਾ ਨਾਲ ਖੋਫ ਡਰ ਖਤਮ ਹੋ ਗਿਆ, ਇਹਨਾਂ ਦੇ ਉੱਤੇ ਕਿੱਦਾਂ ਦੇ ਕੀ ਅਫੈਂਸ ਲਗਾਏ ਜਾ ਸਕਦੇ ਕਿ ਇਹ ਲੋਕਾਂ ਦੇ ਵਿੱਚ ਪੰਜਾਬ ਪੁਲਿਸ ਦੀ ਇੱਕ ਛਵੀ ਉੱਭਰ ਕੇ ਵਧੀਆ ਆਵੇ?
ਇਹਦੇ ਹੁਣ ਕੀ ਕਹਿੰਦੇ ਆ, ਜੋ ਸਟੇਟਮੈਂਟ ਦੇ ਬੇਸ ਤੇ ਆਪਾਂ ਦੱਸ ਦਿੰਦੇ ਆ ਕੀ ਕਰਦੇ।
ਮਤਲਬ ਜਲਦ ਤੋਂ ਜਲਦ ਆਰੋਪੀ ਗ੍ਰਿਫਤਾਰ ਕਰ ਲਿੱਤੇ ਜਾਣਗੇ ਜਿਨ੍ਹਾਂ ਨੇ?
ਬਸ ਹਾਂ, ਇਹ ਆ ਵੀ ਆਪਾਂ ਜਦੋਂ ਬੜਾ ਹੁੰਦਾ ਟ੍ਰੇਸ ਹੁੰਦੇ ਆ, ਨਾਲ ਹੀ ਗ੍ਰਿਫਤਾਰ ਕਰਕੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਲਦੀ ਜਲਦੀ।
ਚਲੋ, ਅਸੀਂ ਵੀ ਆਸ ਕਰਦੇ ਹਾਂ ਸਾਡੀ Ludhiana ਪੁਲਿਸ ਵਧੀਆ ਗ੍ਰਿਫਤਾਰੀ ਕਰੇਗੀ ਇਹਨਾਂ ਦੀ।
ਨਹੀਂ ਨਹੀਂ, ਕੋਈ ਗੱਲ ਨੀ, ਕਰ ਦਿੰਦੇ ਆ ਬਸ।
Thank you sir, thank you. ਇਹ ਸਾਡੇ ਨਾਲ ਸੁਖਵਿੰਦਰ ਸੀਗੇ ਥਾਣਾ ਡਾਬੇ ਤੋਂ, ਜਿਹੜੇ ਕਹਿ ਰਹੇ ਕਿ ਜਿਹੜਾ ਪਰਿਵਾਰ ਦਾ ਜਿਹਦੇ ਉੱਤੇ ਹਮਲਾ ਹੋਇਆ ਉਹ ਅਨਕੌਂਸ਼ੀਅਸ ਹੈ, ਕਿ ਮਤਲਬ ਉਹ ਹਜੇ ਬਿਆਨ ਦੇਣ ਦੇ ਕਾਬਿਲ ਨਹੀਂ ਹੈ। ਪੁਲਿਸ ਆਪਣੇ ਵੱਲੋਂ ਆਇਡੈਂਟੀਫਾਈ ਕਰ ਰਹੀ ਹੈ, ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰੇਗੀ, ਲੇਕਿਨ ਚੌਵੀ ਘੰਟੇ ਹੋ ਗਏ, ਪਰਿਵਾਰ ਕਹਿ ਰਿਹਾ ਕਿ ਸਾਡੇ ਅ, ਨਾਲ ਹਜੇ ਐਫ ਆਈ ਆਰ ਦਰਜ ਨਹੀਂ ਕੀਤੀ। ਹੁਣ ਦੇਖਦੇ ਹਾਂ ਕਿ ਪੁਲਿਸ ਤਾਂ ਕਹਿ ਰਹੀ ਹੈ ਕਿ ਅ, ਧਾਰਾ ਲਗਾ ਦਿੱਤੀ ਜਾਊਗੀ, ਆਇਡੈਂਟੀਫਾਈ ਕਰ ਲਿੱਤੇ ਜਾਣਗੇ। ਹੁਣ ਦੇਖਦੇ ਹਾਂ ਕਿ ਜਿਹੜਾ ਬੰਦੇ ਦੇ ਦਾਤ ਅ, ਤਲਵਾਰਾਂ ਨਾਲ ਹਮਲਾ ਕੀਤਾ ਗਿਆ, ਉਹਨੂੰ ਇਨਸਾਫ ਮਿਲੇਗਾ ਕਿ ਨਹੀਂ ਮਿਲੇਗਾ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.